ਅੱਜ ਜੋ ਇਤਿਹਾਸਕ ਕੰਮ ਜਿਹੜਾ ਹੋਇਆ,
ਨਾਲ ਫੋਨ ਨੰਬਰ ਹੋਣਾ ਚਾਹੀਦਾ ਆ ਲਿਆਉਣਾ ਚਾਹੀਦਾ।
ਖਾਸ ਤੌਰ ਤੇ ਜ਼ਮੀਨ ਦੇ ਰਿਕਾਰਡ ਸੰਬੰਧੀ, ਉਹਦੇ ਲਈ ਬਹੁਤ ਬਹੁਤ ਵਧਾਈਆਂ ਤੁਹਾਨੂੰ ਸਾਰਿਆਂ ਨੂੰ।
ਬਦਲ ਦੀ
ਆਲੇ ਦੁਆਲੇ ਦੇ ਪਿੰਡਾਂ ਤੋਂ ਪੰਚ ਸਰਪੰਚ ਸਾਹਿਬਾਨ, ਮੋਹਤਬਰ ਸ਼ਖਸੀਅਤਾਂ ਅੰਮ੍ਰਿਤਸਰ ਸਾਹਿਬ ਦੀਆਂ, ਸਾਡੇ ਪਾਰਟੀ ਦੇ ਅਹੁਦੇਦਾਰ ਸਾਹਿਬਾਨ, ਮੇਰੇ ਕੈਬਨਿਟ ਦੇ ਸਾਥੀ, ਸਾਡੇ ਅਫਸਰ ਸਾਹਿਬਾਨ, ਸਾਡੇ ਐਮਐਲਏ ਸਾਹਿਬਾਨ
ਪਾਣੀ ਨਿਚੋੜ ਕੇ ਪਾ ਦੇ ਧੋਤੀ ਵਾਲੀਆਂ। ਤੇ ਨਹੀਂ ਤਾਂ ਕੋਲ ਕਰਕੇ ਪੁੱਛ ਲੈ।
ਆਏਗਾ ਤਾਂ ਫੋਨ ਮਾਰ ਦੇਗਾ।
ਔਰ ਸਾਡੇ ਨੈਸ਼ਨਲ ਕਨਵੀਨਰ ਅਰਵਿੰਦ ਕੇਜਰੀਵਾਲ ਜੀ, ਪਾਰਟੀ ਦੇ ਪੰਜਾਬ ਦੇ ਪ੍ਰਧਾਨ ਅਮਨ ਅਰੋੜਾ ਜੀ, ਸਾਰਿਆਂ ਦਾ ਬਹੁਤ ਬਹੁਤ ਧੰਨਵਾਦ।
ਮੈਂ ਜਾਵਾਂ
ਔਰ ਸਭ ਤੋਂ ਪਹਿਲਾਂ ਫਤਿਹ ਦੀ ਸਾਂਝ ਪਾਈਏ।
ਕੱਪੜੇ ਬਦਲ ਲੈਣੀ ਆ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬਦਲ ਲਿਆ, ਜਾ ਤੂੰ ਨਹਾ ਲੈ, ਬਦਲ ਲੈ।
ਸੋ ਇਸ ਪਵਿੱਤਰ ਧਰਤੀ ਤੋਂ ਇਸ ਸ਼ੁਭ ਕੰਮ ਦਾ ਸ਼ੁਰੂਆਤ ਕਰਨ ਦਾ ਫੈਸਲਾ ਲਿਆ ਸੀ ਅਸੀਂ
ਆ ਤੁਰ ਜੇਗੀ, ਜਾ ਧੋ ਲੈ ਫਿਰ।
ਕਿ ਕਿਉਂਕਿ ਆਪਾਂ ਪਿੰਡਾਂ ਵਾਲੇ ਆ, ਸਾਰਾ ਪਤਾ, ਖੱਜਲ ਖੁਆਰੀਆਂ ਜਿੰਨੀਆਂ ਤਹਿਸੀਲਾਂ 'ਚ ਹੁੰਦੀਆਂ, ਮੈਂ ਪਹਿਲਾਂ ਵੀ ਜ਼ਿਕਰ ਕਰਦਾ ਰਿਹਾ ਕਿ
ਸਿਰ ਸੁਰਿਆਂ ਦਾ ਬੰਨਿਆ ਪਿਆ, ਦੇਖ ਲੈ, ਸੁੱਕਿਆ ਪਿਆ ਇਹਨਾਂ ਦੇ ਉੱਪਰ ਥੈਲੀ ਪਈ। ਧੋ ਲੈ ਜਲਦੀ ਜੀ, ਸਿਰ ਚਾਹ ਬਣਾਉਣੀ ਆ, ਪਾਣੀ ਤਾਂ ਦੇਣੀ ਲਿਆਂਦਾ ਸਿਰ ਇੰਨੀ ਦੇਰ। ਇਹ ਕਹਿੰਦੀ ਮੈਂ ਲਿਆਂਦੀ ਆ, ਇੰਨੇ ਕੱਪੜੇ ਬਦਲ ਕੱਪੜਿਆਂ 'ਚ ਬਾਹਰ ਜਾਂਦੀ ਤੇ ਪੰਗਾ ਨਹੀਂ ਗੱਲਾਂ ਕਰ।
ਜਦੋਂ ਇੱਕ ਵਾਰੀ ਤਹਿਸੀਲ 'ਚ ਵੜ ਗਏ, ਪਹਿਲੀ ਗੱਲ ਤਾਂ ਜਦੋਂ ਤਹਿਸੀਲ 'ਚ ਵੜਦੇ ਆ ਤਾਂ ਵੱਡਿਆਂ ਰੂਹ ਨਹੀਂ ਕਰਦੀ ਹੁੰਦੀ ਵੀ ਇਸ ਬਿਲਡਿੰਗ ਦੇ ਵਿੱਚ ਵੜੀਏ।
ਲੱਗੀ ਹੋਈ ਤਾਂ ਤੈਨੂੰ ਕਹੀ ਕੋਈ ਨਹੀਂ ਆਪੇ ਲੈ।
ਫਿਰ ਉੱਥੋਂ ਨਿਕਲਣ ਦੇ ਵਿੱਚ ਹੁੰਦਾ ਵੀ ਯਾਰ ਛੇਤੀ ਨਿਕਲ ਜਾਈਏ, ਕਿਉਂਕਿ ਜਿੱਥੇ ਜਾਓਗੇ ਨਿਚੋੜ ਹੀ ਨਿਚੋੜ ਲਓ, ਨਿੰਬੂ ਨਿਚੋੜ ਹੀ ਲਈ ਬੈਠੇ ਹੁੰਦੇ ਨੇ, ਖੂਨ ਨਿਚੋੜ ਲੈਂਦੇ ਆ ਜੀ, ਇੱਧਰ ਜਾ, ਇੱਧਰ ਜਾ, ਉੱਧਰ ਨਾ ਜਾ, ਆਹ ਕੀ ਲਿਖਾ ਲਿਆ, ਗਲਤ ਹੈ, ਇਹਨੂੰ ਠੀਕ ਕਰਾਉਣ ਦਾ ਉੱਥੇ ਜਾ, ਇੱਧਰ, ਮਤਲਬ ਫਿਰ ਉੱਤੋਂ ਕਦੇ ਆ ਤੁਸੀਂ ਆਏ ਪੈਟਰੋਲ ਡੀਜ਼ਲ ਫੂਕ ਕੇ ਬੰਦੇ ਲਈ ਲਿਆਏ, ਨੰਬਰਦਾਰ ਨੂੰ ਵੀ ਲਿਆਏ ਨਾਲ, ਪਤਾ ਲੱਗੇ ਜੀ ਪਟਵਾਰੀ ਸਾਹਿਬ ਹੀ ਨਹੀਂ ਬੈਠੇ ਅੱਜ, ਪਤਾ ਨਹੀਂ ਕਿੱਥੇ ਗਏ ਹੋਏ ਨੇ ਜੀ, ਤਹਿਸੀਲਦਾਰ ਨਹੀਂ ਬੈਠਾ ਜੀ, ਫਿਰ ਮੁੜ ਆਏ। ਸੋ ਇਹ ਖੱਜਲ ਖੁਆਰੀਆਂ ਮੈਂ ਪਹਿਲੇ ਦਿਨ ਤੋਂ ਹੀ ਆਪਣੇ ਸੀਡੀਆਂ ਕੈਸਟਾਂ 'ਚ ਵੀ ਇਹੀ ਗੱਲ ਕਹਿੰਦਾ ਰਿਹਾ ਕਿ ਇਹ ਜਿਹੜੀਆਂ ਖੱਜਲ ਖੁਆਰੀਆਂ ਨੇ ਇਹ ਬੰਦ ਹੋਣੀਆਂ ਚਾਹੀਦੀਆਂ, ਕਿ ਇਹ ਭ੍ਰਿਸ਼ਟਾਚਾਰ ਦੀ ਬਹੁਤ ਵੱਡੀ ਖੇਪ ਹੈ ਇੱਕ। ਮਤਲਬ ਜਿਵੇਂ ਹੁਣ ਆਹ ਜਿਹੜਾ ਇਹ 'ਚ ਫਰਦ ਬਦਰ ਹੈ, ਫਰਦ ਬਦਰ ਕੀ ਹੈ?
ਉੱਪਰ ਵਾਲੀ ਟੈਂਕੀ ਦਾ ਪਾਣੀ
ਮਤਲਬ ਫਰਦ ਦੇ ਵਿੱਚ ਜੇ ਜਸਵਿੰਦਰ ਸਿੰਘ ਦਾ ਨਾਂ ਪਟਵਾਰੀ ਨੇ ਜਗਵਿੰਦਰ ਸਿੰਘ ਲਿਖਤਾ, ਸੱਸਾ ਨਹੀਂ ਪਾਇਆ, ਗੱਗਾ ਪਾਇਆ, ਥੋੜ੍ਹੀ ਜਿਹੀ ਡੰਡੀ ਰਹਿ ਗਈ।
ਮੈਂ ਵੀ ਲਿਆਂਦਾ ਮੈਂ ਇੱਕ ਉਹ
ਲੈ ਜਸਵਿੰਦਰ ਨੂੰ ਆਪਣੇ ਆਪ ਨੂੰ ਦੁਬਾਰੇ ਜਸਵਿੰਦਰ ਸਾਬਤ ਕਰਨ 'ਚ 10 ਸਾਲ ਲੱਗ ਜਾਂਦੇ ਵੀ ਮੈਂ ਜਸਵਿੰਦਰ ਹਾਂ। ਉਹ ਕਹਿੰਦੇ ਐਂ ਕਿਵੇਂ ਜਸਵਿੰਦਰ ਹੈ, ਤੂੰ ਤਾਂ ਜਗਵਿੰਦਰ ਹੈ, ਕਾਗਜ਼ ਤਾਂ ਜਗਵਿੰਦਰ ਬੋਲੀ ਜਾਂਦੇ ਨੇ, ਐਂ ਕਿਵੇਂ, ਤੂੰ ਉਹਦੇ ਕੋਲ ਜਾ, ਉਹਦੇ ਕੋਲ ਜਾ, ਆਪਦਾ ਨਾਂ ਹੀ ਠੀਕ ਕਰਾਉਣ ਤੇ ਪੈਸੇ ਲਾਈ ਜਾਂਦੇ। ਦੱਸੋ ਜੀ। ਫਿਰ ਆਪਦੇ ਬਲੱਡ ਰਿਲੇਸ਼ਨ 'ਚ ਹੀ ਜ਼ਮੀਨ ਦੇਣੀ ਹੈ ਬਾਪੂ ਨੇ ਜਾਂ ਦਾਦੇ ਨੇ ਬਾਪੂ ਨੂੰ ਦੇਣੀ ਹੈ, ਪੋਤੇ ਨੂੰ ਦੇਣੀ ਹੈ, ਉਹਦੇ 'ਚ ਭਾਈ ਆਹ ਇਤਰਾਜ਼ ਹੈ, ਉਹ ਇਤਰਾਜ਼ ਹੈ।
ਇੱਕ ਇੱਕ ਕਰਕੇ
ਸੋ ਐਂ ਲੱਗਦਾ ਸੀ ਯਾਰ ਮਾਲਕ ਅਸੀਂ ਆ ਜਾਂ ਕੋਈ ਇਹ ਹੋਰ ਨੇ ਅਫਸਰ ਨੇ ਮਾਲਕ ਇਹ ਜ਼ਮੀਨਾਂ ਦੇ।
ਮੰਮੀ ਹੈਗਾ।
ਵੀ ਬੋਲਦੀ ਤਾਂ ਸਾਡੇ ਨਾਲ ਹੈ, ਚੱਲਦੀ ਇਹਨਾਂ ਦੀ ਹੈ। ਸੋ ਉਹ ਸਾਰਾ ਖਤਮ ਕਰਨ ਲੱਗਿਆ ਝੰਜਟ। ਘਰੇ ਬੈਠੇ ਤੁਸੀਂ, ਅੱਜ ਕੱਲ੍ਹ ਹਰੇਕ ਕੋਲੇ ਮੋਬਾਈਲ ਫੋਨ ਆ, ਦੋ ਦੋ ਤਿੰਨ ਤਿੰਨ ਵੀ ਨੇ ਆਪਣੇ ਤਾਂ। ਪੰਜਾਬ ਦਾ ਡਾਟਾ ਆਇਆ ਸੀ ਇੱਕ ਦਿਨ ਅਖਬਾਰ 'ਚ, ਆਬਾਦੀ ਤੋਂ ਵੱਧ ਨੇ ਆਪਣੇ, ਜਿੰਨੀ ਆਬਾਦੀ ਉਹ ਤੋਂ ਵੱਧ ਮੋਬਾਈਲ ਫੋਨ ਨੇ। ਦੋ ਦੋ ਤਿੰਨ ਤਿੰਨ ਨੇ ਹਰੇਕ ਕੋਲੇ ਨੇ, ਔਰ ਹੈਗੇ ਵੀ ਦੂਜੇ ਨੇ, ਸਮਾਰਟਫੋਨ ਨੇ, ਉਹ ਬਟਨ ਵਾਲਾ ਤਾਂ ਜ਼ਮਾਨਾ ਹੀ ਲੰਘ ਗਿਆ। ਸੋ ਉਹ ਤੇ ਤੁਸੀਂ ਜਾਓ, ਇੱਕ ਵਾਰੀ ਤੁਸੀਂ ਸਿੱਖ ਕੇ ਬਸ ਅੱਧਾ ਪਿੰਡ ਤੁਹਾਡੇ ਕੋਲੇ ਆਇਆ ਕਰੂ, ਆਹ ਕਰੀ ਯਾਰ ਕਿਵੇਂ ਕਰਦੇ ਹੁੰਦੇ ਨੇ। ਅੱਜ ਵੀ ਬੈਠੇ ਮੈਨੂੰ ਲੋਕ ਮਿਲੇ, ਬਾਹਰ ਬੈਠੇ ਆ, ਉਹ ਕਹਿੰਦਾ 13 ਸਾਲ ਤੋਂ ਕਹਿੰਦਾ ਜੀ ਇੰਤਕਾਲ ਦਾ ਇੰਤਜ਼ਾਰ ਕਰ, 13 ਸਾਲ ਪਹਿਲਾਂ ਕਹਿੰਦਾ ਪਿਤਾ ਜੀ ਦੀ ਮੌਤ ਹੋ ਗਈ ਸੀ, ਉਹ ਇੰਤਕਾਲ ਨਹੀਂ ਚੜਿਆ 13 ਸਾਲ ਤੋਂ। ਕਹਿੰਦਾ, ਮੈਂ ਕਿਹਾ ਜੀ ਕਿੰਨੇ ਕੁ ਗੇੜੇ ਮਾਰ ਗਏ? ਕਹਿੰਦਾ ਅਣਗਿਣਤ ਮਾਰ ਗਿਆ ਬੇਟਾ, ਅਣਗਿਣਤ ਗੇੜੇ ਵੱਜ ਗਏ। ਉਦੋਂ ਮੇਰੀ ਦਾੜ੍ਹੀ ਕਾਲੀ ਹੁੰਦੀ ਸੀ ਕਹਿੰਦਾ, ਜਦੋਂ ਮਤਲਬ ਮੈਂ ਇੱਥੇ ਆਉਣ ਲੱਗਿਆ ਕਚਹਿਰੀਆਂ 'ਚ, ਹੁਣ ਚਿੱਟੀ ਹੋ ਗਈ। ਆਹ ਹਾਲਾਤ ਨੇ। ਤੇ ਕਹਿੰਦਾ ਹੁਣ 9 ਤਰੀਕ ਨੂੰ ਅਪਲਾਈ ਕੀਤਾ, 10 ਨੂੰ ਕੰਮ ਬਣ ਗਿਆ। ਕਹਿੰਦਾ ਲੈ 2 ਦਿਨਾਂ 'ਚ ਹੀ ਹੋ ਗਿਆ ਇਹ ਕੰਮ। ਸੋ ਇਹ ਹੋ ਸਕਦਾ ਸੀ, ਪਰ ਉਹ ਪਹਿਲਾਂ ਕਿਉਂਕਿ ਉਹਨਾਂ ਹਿੱਸੇ ਨੇ ਗਾਹਾਂ ਕਹਿੰਦੇ ਨਹੀਂ ਕਿ ਵੀ ਭਾਈ ਅਸੀਂ ਕੀ ਕਰੀਏ, ਤਾਹਾਂ ਦੇਣੇ ਹੁੰਦੇ ਨੇ, ਤਾਹਾਂ ਪਤਾ ਨਹੀਂ ਕਿੱਥੇ ਤੱਕ ਜਾਂਦੇ ਸੀਗੇ, ਥੱਲੋਂ ਚੱਲ ਪੈਂਦਾ ਕੰਮ, ਤਾਹਾਂ ਤੱਕ ਜਾਈ ਜਾਂਦਾ ਜਾਈ ਜਾਂਦਾ, ਤਾਹਾਂ ਦੇਣੇ ਨੇ ਜੀ। ਠੀਕ ਹੈ ਜੀ। ਸੋ ਇਸ ਕਰਕੇ ਇਹ ਜਿਹੜਾ ਤਾਹਾਂ ਥੱਲੇ ਵਾਲਾ ਬੁੱਧਵਾਰ ਵੀਰਵਾਰ ਵਾਲਾ ਕੰਮ ਹੈ, ਇਹ ਸਾਰਾ ਬੰਦ ਹੋਊਗਾ। ਅਸੀਂ ਤਹਿਸੀਲਾਂ 'ਚ ਪਹਿਲਾਂ ਹੀ ਕਰਤਾ, ਆਨਲਾਈਨ ਰਜਿਸਟਰੀਆਂ ਵੀ ਕਰਤੀਆਂ, ਮੋਹਾਲੀ ਤਾਂ ਅਸੀਂ ਪਾਇਲਟ ਉਹਦਾ ਉਦਘਾਟਨ ਕਰਤਾ, ਤੇ ਨਾ ਇੱਥੇ ਹੁਣ ਲਗਭਗ ਐਸੇ ਮਹੀਨੇ 'ਚ ਹੀ ਸਾਰੇ ਪੰਜਾਬ ਦੀਆਂ ਤਹਿਸੀਲਾਂ 'ਚ ਹੋ ਜਾਊਗਾ। ਔਰ ਇੱਕ ਹੋਰ ਗੱਲ ਹੈ, ਫਰਜ਼ ਕਰ ਲਓ ਵੀ ਰਜਿਸਟਰੀ ਕਰਾਉਣੀ ਹੈ, ਤੁਸੀਂ ਆਨਲਾਈਨ ਰਜਿਸਟਰੀ ਆਪ ਵੀ ਲਿਖ ਸਕਦੇ ਹੋ।
ਜੱਗ ਦੁੱਧ ਹੀ ਨਹੀਂ ਹਾਂ।
ਗਵਰਨਮੈਂਟ ਵੱਲੋਂ ਲਿਖਿਆ ਹੋਇਆ ਇੱਕ ਜਿਹੜਾ ਡਰਾਫਟ ਮਾਈ ਡੀਡ ਇੱਕ ਆਉਂਦਾ, ਉਹ ਤੇ ਕਲਿੱਕ ਕਰਕੇ ਤਾਂ ਉਹਦੇ ਵਿੱਚ ਸਿੱਧਾ ਸੌਖਾ ਪੰਜਾਬੀ 'ਚ ਕਰਤੀ ਰਜਿਸਟਰੀ ਵੀ ਆਹ ਵੇਚਣ ਵਾਲਾ, ਆਹ ਖਰੀਦਣ ਵਾਲਾ, ਇੰਨੇ ਪੈਸੇ ਇਹਦਾ ਕਲੈਕਟਰ ਰੇਟ ਹੈ ਇੰਨਾ, ਤੇ ਹੁਣ ਇਹਦਾ ਮਾਲਕ ਆਹ ਹੋ ਜਾਊਗਾ। ਤੁਸੀਂ ਆਪ ਸਬਮਿਟ ਕਰ ਦਿਓ, ਜਾਂ ਫਿਰ ਸੇਵਾ ਕੇਂਦਰ ਉੱਥੇ ਖੋਲ੍ਹ ਤੇ ਤੁਸੀਂ ਉੱਥੇ ਕਰਵਾ ਲਓ, ਲਿਖ ਕੇ 1 ਮਿੰਟ 'ਚ ਆਨਲਾਈਨ ਹੋ ਜਾਊਗਾ। 7 ਦਿਨਾਂ ਦੇ ਵਿੱਚ ਵਿੱਚ ਤੁਹਾਨੂੰ ਕੋਈ ਇਤਰਾਜ਼ ਹੋਇਆ ਤਾਂ ਉਹ ਆ ਜਾਊਗਾ, ਨਾ ਹੋਇਆ ਤਾਂ 7 ਦਿਨਾਂ ਤੋਂ ਬਾਅਦ ਇਹ ਮੰਨਿਆ ਜਾਊਗਾ ਕਿ ਰਜਿਸਟਰੀ ਬਿਲਕੁਲ ਸਹੀ ਹੈ ਤੇ ਰਜਿਸਟਰੀ ਕਰਨੀ ਪਊਗੀ। ਤੇ ਫਰਜ਼ ਕਰ ਲਓ ਤੁਸੀਂ ਕਹਿੰਦੇ ਹੋ ਯਾਰ ਇੱਥੇ ਭੀੜ ਹੁੰਦੀ ਹੈ ਅਜਨਾਲੇ ਜਾਂ ਅੰਮ੍ਰਿਤਸਰ ਵਾਲੀ ਕਚਹਿਰੀ 'ਚ ਭੀੜ ਹੁੰਦੀ ਹੈ, ਤੇ ਜਾਂ ਤੁਹਾਨੂੰ ਲੱਗਦਾ ਵੀ ਯਾਰ ਇਹ ਤਹਿਸੀਲਦਾਰ ਯਾਰ ਪਹਿਲਾਂ ਵੀ ਆਪਣੇ ਨਾਲ ਖਾਰਜੀ ਖਾਂਦਾ ਰਿਹਾ ਇਹ, ਵੀ ਇਹਨੇ ਕਰਨਾ ਨਹੀਂ, ਇਹਨੇ ਕੋਈ ਨਾ ਕੋਈ ਉਹ ਕਰਨਾ, ਤਾਂ ਤੁਸੀਂ ਜ਼ਰੂਰੀ ਨਹੀਂ ਵੀ ਉੱਥੇ ਹੀ ਕਰਾਉਣੀ ਹੈ ਰਜਿਸਟਰੀ। ਅੰਮ੍ਰਿਤਸਰ ਜ਼ਿਲ੍ਹੇ ਦੀਆਂ ਜਿੰਨੀਆਂ ਵੀ ਤਹਿਸੀਲਾਂ ਨੇ, ਜਿੱਥੇ ਮਰਜ਼ੀ ਜਾ ਕੇ ਕਰਾ ਲਿਓ ਰਜਿਸਟਰੀ, ਉਹਦਾ ਰਿਕਾਰਡ ਤੇ ਚੜ੍ਹ ਜੂਗਾ ਸਾਰਾ।
ਮੋਹਾਲੀ ਜ਼ਿਲ੍ਹੇ ਦੀਆਂ 7 ਤਹਿਸੀਲਾਂ ਨੇ, ਜਿੱਥੇ ਮਰਜ਼ੀ ਜਾ ਕੇ ਕਰਾ ਲਓ ਜੀ। ਫਿਰ ਸਾਨੂੰ ਵੀ ਪਤਾ ਲੱਗੂਗਾ, ਇਹਦੇ ਨਾਲ ਇੱਕ ਹੋਰ ਹੋਊਗਾ, ਸਾਨੂੰ ਇਹ ਪਤਾ ਲੱਗੂਗਾ ਵੀ ਕਿਹੜੇ ਤਹਿਸੀਲਦਾਰ ਕੋਲ ਜ਼ਿਆਦਾ ਜਾਂਦੇ ਨੇ, ਤਾਂ ਮਤਲਬ ਠੀਕ ਹੈ ਬੰਦਾ, ਉਹ ਤੇ ਯਕੀਨ ਕਰਦੇ ਆ ਲੋਕ। ਕਿਹੜੇ ਕੋਲ ਜਾਂਦੇ ਨਹੀਂ ਹੈਗੇ, ਫਿਰ ਅਸੀਂ ਦੇਖਾਂਗੇ ਤੇਰੇ ਕੋਲ ਕਿਉਂ ਨਹੀਂ ਆਉਂਦੇ ਭਾਈ, ਤੂੰ ਕੀ ਕਰਦਾ ਹੈ, ਤੇਰੇ ਕੋਲ ਆਉਂਦੇ ਕਿਉਂ ਨਹੀਂ? ਐਡੀ ਐਡੀ ਦੂਰ ਜਾਂਦੇ ਨੇ ਤੇ ਤੇਰੇ ਨਾਲੋਂ ਦੂਰ ਜਾਂਦੇ ਨੇ ਵੀ ਇੱਥੇ ਦੇ ਮੱਥੇ ਲੱਗਣ ਹੁਣ ਉੱਧਰ ਚੱਲੀਏ। ਫਿਰ ਸਾਨੂੰ ਪਤਾ ਲੱਗ ਜੂਗਾ ਤੈਨੂੰ ਵੀ ਇਹ ਗੜਬੜ ਕਰਦਾ ਹੈ, ਬਦਲੀ ਕਰ ਦਾਂਗੇ ਆਪਾਂ। ਐਂ ਬਣੂਗਾ ਕੰਮ। ਇਹ ਜਿਹੜੇ ਨੇ ਨਾ ਪੁਰਾਣੇ ਜਿਹੜੇ ਇਹਨਾਂ ਨੇ ਪਾਏ ਹੋਏ ਨੇ ਸਿਆਪੇ, ਐਦਾਂ ਕਰਨੇ ਪੈਣਗੇ, ਠੀਕ ਹੈ, ਇਨਕਲਾਬੀ ਸਟੈਪ, ਕ੍ਰਾਂਤੀਕਾਰੀ ਸਟੈਪ ਲੈ ਕੇ, ਹੋਰ ਕੋਈ ਗੱਲ ਨਹੀਂ ਹੈਗਾ। ਹੁਣ ਕਹਿਣ ਨੂੰ ਕਹਿ ਲੋ ਵੀ ਹਾਂ ਜੀ ਪਟਵਾਰੀ ਬਦਲਤਾ, ਤਹਿਸੀਲ ਬਦਲਤਾ, ਜਿਹੜਾ ਬਦਲ ਕੇ ਆ ਜਾਂਦਾ ਉਹ ਲੱਗ ਜਾਂਦਾ ਕੰਮ, ਜਾਂ ਜਿਹੜਾ ਜਿੱਥੇ ਬਦਲ ਕੇ ਜਾਂਦਾ ਉਹ ਉੱਥੇ ਲੱਗ ਜਾਂਦਾ। ਉਹ ਤਾਂ ਆਪਾਂ ਜੇ ਘਰ ਦਾ ਕੂੜਾ ਕੰਧ ਦੇ ਪਰਲੇ ਪਾਸੇ ਸੁੱਟਤਾ, ਇਹਦਾ ਮਤਲਬ ਆਪਣਾ ਘਰ ਥੋੜ੍ਹੀ ਸਾਫ਼ ਹੋ ਗਿਆ, ਉਹ ਗੁਆਂਢੀਆਂ ਦੇ ਗੰਦ ਪੈ ਗਿਆ, ਗੰਦ ਤਾਂ ਉੱਥੇ ਹੀ ਫਿਰਦਾ ਨਾ ਫਿਰ। ਸੋ ਇਸ ਕਰਕੇ ਸਾਰਾ ਹੀ ਸਿਸਟਮ ਸਾਫ਼ ਕਰਨਾ ਪਊਗਾ। ਤੇ ਅੱਜ ਜਿਹੜਾ ਤੁਸੀਂ ਅੱਜ ਦੇਖਿਆ, ਸਾਡੀ ਇਹ ਕਾਫੀ ਦੇਰ ਦੀ ਇੱਛਾ ਹੈ। ਮੈਂ ਕਈ ਵਾਰੀ ਕੇਜਰੀਵਾਲ ਸਾਹਿਬ ਨਾਲ ਗੱਲ ਕਰ ਚੁੱਕਿਆ, ਬੱਲੀ ਨੇੜੇ ਲੱਗਦੀ ਜਾਂਦੀ ਹੈ ਇਹ, ਤੇ ਜਿਹੜੇ ਹਿਸਾਬ ਨਾਲ ਅੱਜ ਹੋਇਆ ਵੀ ਆਮ ਤੌਰ ਤੇ ਲੀਡਰ ਜਿਹੜੇ ਨੇ ਉਹ ਕਿਸੇ ਚੀਜ਼ ਦਾ ਉਦਘਾਟਨ ਕੋਈ ਆ ਐਂ ਕੈਂਚੀ ਨਾਲ ਵੀ ਅੱਜ ਆਹ ਖੋਲਤਾ ਜੀ ਦਫ਼ਤਰ ਇੱਥੇ, ਅੱਜ ਇੱਥੇ ਆਹ ਖੋਲਤਾ ਜੀ, ਆਹ ਐਂ ਕੈਂਚੀ ਕੱਟ ਫੀਤਾ ਕੱਟ ਕੇ ਕਰਦੇ। ਬਸ ਥੋੜੇ ਜਿਹੇ ਦਿਨ ਹੋਰ ਦਿਓ ਤੁਸੀਂ ਸਾਨੂੰ। ਪਹਿਲੀ ਵਾਰ ਹੋਊਗਾ ਦੇਸ਼ 'ਚ ਕਿ ਅਗਸਤ ਤੱਕ ਕਰ ਦਾਂਗੇ ਕੰਮ ਇਹ। ਪਹਿਲੀ ਵਾਰ ਹੋਊਗਾ ਕਿ ਅਸੀਂ ਪਹਿਲੇ ਪਟਵਾਰਖਾਨੇ ਨੂੰ ਜਿੰਦਾ ਲਾ ਕੇ ਉਦਘਾਟਨ ਕਰਾਂਗੇ ਵੀ ਇਹ ਬੰਦ ਹੈ ਜੀ, ਤਾਂ ਕੰਮ ਹੀ ਹੈ ਨਹੀਂ ਜਦੋਂ ਇਹਦਾ ਕੋਈ, ਠੀਕ ਹੈ ਨਾ। ਫਰਦਾਂ ਆਨਲਾਈਨ ਹੋ ਗਈਆਂ, ਫਰਦ ਬਦਲ ਆਨਲਾਈਨ ਹੋ ਗਿਆ, ਇੰਤਕਾਲ ਆਨਲਾਈਨ ਹੈ, ਜ਼ਮੀਨ ਦੀ ਮੈਪਿੰਗ ਡਰੋਨ ਨਾਲ ਹੁੰਦੀ ਹੈ, ਰਜਿਸਟਰੀ ਕਰਨ ਨੂੰ ਤਹਿਸੀਲਦਾਰ ਫੋਟੋ ਖਿਚਾਉਣੀ ਪੈਂਦੀ, ਤਹਿਸੀਲ ਜਾਣਾ ਪੈਂਦਾ। ਫਿਰ ਕੀ ਕੰਮ ਰਹਿ ਗਿਆ ਜੀ? ਕੀ ਕੰਮ ਰਹਿ ਗਿਆ? ਆਪਾਂ ਤਾਂ ਗੇੜੀ ਹੀ ਮਾਰੀ ਜਾਂਦੇ ਹਾਂ, ਨਾਲੇ ਮਤਲਬ ਪਟਵਾਰੀ ਸਾਹਿਬ, ਹਾਂ ਉਹ ਐ ਉਂਗਲ ਪੈ ਐ ਜੀ ਉਂਗਲ ਜੀ ਕਰਨਾ, ਹੱਥ ਵੀ ਨਹੀਂ ਮਿਲਾਉਂਦਾ। ਹਾਂ, ਹੱਥ ਵੀ ਨਹੀਂ ਮਿਲਾਉਂਦਾ ਬੜ। ਤੇ ਫਿਰ ਉਹੀ ਦੂਜਾ ਗੱਲ ਦੱਸਿਆ ਬਾਹਰ, ਉਹ ਕਹਿੰਦਾ ਜੀ ਕੀ ਕਰੀਏ, ਪਹਿਲਾਂ ਆਉਂਦੇ ਸੀ ਕਦੇ ਜਿੱਦੇ ਬਹਿੰਦਾ ਸੀ ਉਹਦੇ ਕਹਿੰਦੇ ਵੱਟਾ ਭਾਰੀ ਲਈ ਬੈਠਾ ਹੁੰਦਾ ਸੀ। ਵੱਟਾ ਭਾਰੀ ਦਾ ਮਤਲਬ ਵੀ ਵੱਧ ਪੈਸੇ ਮੰਗਦਾ ਸੀ, ਕਹਿੰਦੇ ਉਹ ਚ ਨਹੀਂ ਤੁਲਦੇ ਸੀ ਅਸੀਂ ਫਿਰ। ਸੋ ਬਹੁਤ ਜ਼ਿਆਦਾ ਉਹ ਸੀ। ਅਸੀਂ ਕੋਈ ਐ ਨਹੀਂ ਕਹਿੰਦੇ ਵੀ ਬੇਰੁਜ਼ਗਾਰ ਕਰ ਦਾਂਗੇ, ਕਿਸੇ ਵੀ ਮਹਿਕਮੇ 'ਚ ਕੋਈ, ਪਰ ਇੰਨਾ ਕਿ ਵੀ ਕੰਮ ਬਦਲ ਦਾਂਗੇ, ਕਿਤੇ ਹੋਰ ਕੰਮ ਕਰਨ ਲੈ ਲਾਂਗੇ। ਗਵਰਨਮੈਂਟ ਨੇ ਕੰਮ ਤਾਂ ਲੈਣੀ ਹੈ, ਜਿੱਥੇ ਮਰਜ਼ੀ ਕੰਮ ਲੱਗੇ ਗਵਰਨਮੈਂਟ, ਉਹਨੂੰ ਤਾਂ ਰੈਵਨਿਊ ਡਿਪਾਰਟਮੈਂਟ 'ਚ ਲੈ ਲਾਂਗੇ, GST 'ਚ ਲੈ ਲਾਂਗੇ, ਅੰਕੜਾ ਵਿਭਾਗ ਹੈ, ਇਰੀਗੇਸ਼ਨ ਹੈ, ਸਾਰੇ ਕਿਤੇ। ਪਰ ਇਹ ਹੈ ਵੀ ਤੁਹਾਡਾ ਕਿਹੜਾ ਛੁਡਾ ਦਾਂਗੇ ਬਸ। ਤੁਸੀਂ ਕਹੋਗੇ ਆਹ ਬੜਾ ਪੁੰਨ ਵਾਲਾ ਕੰਮ ਕਰਤਾ ਯਾਰ, ਹਨਾ? ਉਹਦੇ ਚ ਹੁੰਦਾ ਨਾ, ਲੋਕ ਪਹਿਲਾਂ ਹੁਣ ਵੀ ਕਹਿੰਦੇ ਨੇ। ਹਾਂਜੀ, ਨਹੀਂ, ਉਹ ਵੀ ਉਹੀ ਬਦਲੂਗਾ। ਮੈਂ ਉਹੀ ਕਹਿਣਾ ਆ, ਹੁਣ ਜਿਹੜਾ ਆਊਗਾ ਨਾ, ਜਿਹੜਾ ਹੁਣ ਨਵਾਂ 15-20 ਜੂਨ ਦੇ ਨੇੜੇ ਤੇੜੇ ਹੋ ਜਾਊਗਾ ਸਾਰੇ ਪੰਜਾਬ 'ਚ, ਮੋਹਾਲੀ ਕਰਤਾ, ਲੋੜ ਹੀ ਨਹੀਂ। ਸੇਵਾ ਕੇਂਦਰ 'ਚ ਰਜਿਸਟਰੀ ਲਿਖੋ ਜੀ ਤੇ ਜਾਂ ਆਪ ਲਿਖੋ ਘਰੇ। ਰਜਿਸਟਰੀ ਵਾਸਤੇ ਉਹੀ ਤਾਂ ਕਰਦੇ ਆ ਉਹ। ਸਾਡੇ ਕੋਲੇ ਇੱਕ ਸ਼ਿਕਾਇਤ ਆ ਗਈ ਕਿਸੇ ਤਹਿਸੀਲਦਾਰ ਦੀ ਵੀ ਪੈਸੇ ਲੈਂਦਾ। ਅਸੀਂ ਕਿਹਾ ਵੀ ਚਲੋ ਠੀਕ ਹੈ, ਅਸੀਂ ਚੈੱਕ ਕਰੀਏ, ਕੈਮਰੇ ਲਾਤੇ ਵੀ ਕੋਈ ਪੈਸਾ ਨਹੀਂ ਲਿਆ ਉਹਨੇ ਉੱਥੇ। ਤੇ ਉਹ ਕਹਿੰਦਾ ਜੀ ਲੈਂਦਾ ਹੈ। ਅਸੀਂ ਕਿਹਾ ਯਾਰ ਸਾਡੇ ਕੋਲ ਤਾਂ 3-4 ਦਿਨ ਦੀ ਰਿਕਾਰਡਿੰਗ ਪਈ ਹੈ, ਕੋਈ ਪੈਸਾ ਨਹੀਂ ਲਿਆ। ਕਹਿੰਦੇ ਨਾ ਜੀ ਲੈਂਦਾ, ਤੁਸੀਂ ਦੇਖੋ ਸਹੀ। ਅਸੀਂ ਘਰ ਕੋਲੇ ਵੀ ਲਾਤੇ ਵੀ ਜਿੱਥੇ ਘਰੇ ਕੋਲੇ ਨਾ ਬੁਲਾਉਂਦਾ ਹੋਵੇ ਬਾਅਦ ਚ ਕਿਸੇ ਨੂੰ, ਉੱਥੇ ਵੀ ਨਹੀਂ ਆਇਆ ਕੋਈ। ਫਿਰ ਅਸੀਂ ਪਤਾ ਕੀਤਾ ਯਾਰ ਕਿਵੇਂ ਕਰਨ ਦਾ ਕੰਮ। ਫਿਰ ਪਤਾ ਲੱਗਿਆ ਜੀ ਥੋੜ੍ਹਾ ਜਿਹਾ ਘੋਖ ਕਰਕੇ ਵੀਡੀਓ ਦੀ ਵੀ ਉਹ ਹਰ ਤੀਜੀ ਰਜਿਸਟਰੀ ਮੋੜ ਦਿੰਦਾ ਸੀ ਵੀ ਠੀਕ ਨਹੀਂ ਲਿਖੀ ਹੋਈ, ਦੁਬਾਰਾ ਲਿਖਾ ਕੇ ਲਿਆਓ। ਨਾਲ ਹੀ ਉਹਦਾ ਕੋਈ ਖੜਾ ਹੁੰਦਾ ਸੀ ਉੱਥੇ, ਉਹਨਾਂ ਦੇ ਨਾਲ ਏਜੰਟ ਜਿਹੇ ਖੜੇ ਹੁੰਦੇ ਆ, ਉਹ ਕਹਿੰਦਾ ਕੀ ਹੋ ਗਿਆ, ਮੋੜਤੀ, ਲੈ ਮੈਨੂੰ ਦਿਖਾ। ਉਹ ਕਿੱਥੋਂ ਲਿਖਾਈ ਫਿਰਦਾ ਇਹ? ਮੈਂ ਅੱਛਾ ਜੀ ਮੈਂ ਕਰਾਉਣਾ। ਉੱਥੇ ਲੈ ਜਾਂਦਾ ਉਹਨਾਂ ਕੋਲੇ, ਕਿਸੇ 15 ਨੰਬਰ ਚੈਂਬਰ 'ਚ ਚਲਾ ਜਾ। ਉਹ ਕਹਿੰਦਾ ਕਿੱਥੋਂ ਲਿਖਾ ਲਈ, ਇਹ ਨਹੀਂ ਹੋਣੀ। ਕਹਿੰਦਾ ਅੱਛਾ ਜੀ ਕਿਵੇਂ ਕਰਨਾ ਹੈ, ਰਾਜੀ ਕਰਾਉਣੀ ਹੈ? ਹੋਰ ਯਾਰ ਕਰਾ, ਬਹੁਤ ਗੇੜੇ ਵੱਜ ਗਏ। 18 ਨੰਬਰ 'ਚ ਭੇਜ ਦੇ ਇਹਨੂੰ। 18 ਨੰਬਰ 'ਚ ਭੇਜਤਾ, 18 ਵਾਲੇ ਨੂੰ ਮੈਸੇਜ ਕਰਤਾ ਵੀ ਆ ਗਿਆ। ਤੇ ਉਹਨੇ ਕਹਿਤਾ, ਕਹਿੰਦਾ ਵੀ 50,000 ਲੱਗੂ। ਮੈਂ ਯਾਰ ਜ਼ਿਆਦੇ ਹੈ ਗੱਲ, 25 ਤੇ 30, 30 ਤੇ ਨਿਬੜ ਗਈ, 30 ਨਿਬੜ ਗਈ। ਉਹ ਰਜਿਸਟਰੀ ਦੇ ਵਿੱਚ ਹੀ ਲਿਖ ਦਿੰਦੇ ਸੀ ਵਸੀਕਾ ਨਵੀਸ ਜੇ ਵੀ ਬਾ ਰਕਬਾ ਬਾ ਰਕਮ ਬਾ ਵਸੂਲ ਬਾ ਹੁਕਮ ਬਾ ਉੱਤਰ ਬਾ ਦੱਖਣ। ਲੈ ਉਹ ਦੁਬਾਰੇ ਲੈ ਜਾਂਦੇ ਸੀ। ਉਹ ਹਾਂ ਹੁਣ ਸਹੀ ਲਿਖੀ ਹੋਈ, ਕਿਉਂਕਿ ਲਿਖਤਾ ਵੀ ਆ ਗਏ, ਪੈਸੇ ਆ ਗਏ। ਉਰਦੂ ਚ ਹੁੰਦਾ ਸੀ ਨਾ ਸਮਝ ਆਵੇ, ਸਿੱਧਾ ਪੰਜਾਬੀ ਚ ਕਰਤਾ। ਕਿਹੜਾ ਬਾ ਰਕਬਾ ਬਾ ਹਕੂਕ ਬਾ ਉੱਤਰ ਬਾ ਦੱਖਣ, ਕੀ ਹੈ ਯਾਰ, ਸਹੀ ਹੈ ਨਾ? ਹਾਂ, ਮੈਨੂੰ ਸਾਰੀਆਂ ਅੰਦਰਲੀਆਂ ਪਤਾ ਇਹਨਾਂ ਦੀਆਂ, ਪਹਿਲਾਂ ਤੋਂ ਤਾਂ ਬੋਲੀ ਜਾਂਦਾ ਮੈਂ ਕਦੋਂ ਦਾ, ਕਿੰਨੇ ਸਾਲਾਂ ਦਾ। ਸੋ ਇਸ ਕਰਕੇ ਇਹ ਚੀਜ਼ਾਂ ਸਾਨੂੰ ਐਸੇ ਇਸ ਤਰ੍ਹਾਂ ਦੇ ਸਟੈਪ ਨਾਲ ਚੱਕਣੇ ਪੈਣਗੇ।
ਕਿਉਂਕਿ ਖੱਜਲ ਖੁਆਰੀ, ਦੇਖੋ ਹਰੇਕ ਬੰਦਾ ਦੇਖੋ ਆਪਣੇ ਘਰੇ ਰਾਜਾ ਹੈ, ਇੱਜ਼ਤ ਹੈ, ਉੱਥੇ ਜਾ ਕੇ ਬੇਇੱਜ਼ਤੀ ਹੁੰਦੀ ਹੈ। ਉਹ ਬੁੜਿਆ ਰੋਜ਼ ਮੂੰਹ ਚੱਕ ਕੇ ਆ ਜਾਂਦਾ, ਅਰੇ ਵੀਰਵਾਰ ਨੂੰ ਆ ਜੀ। ਦੱਸੋ ਜੀ, ਪਾਤਰ ਸਾਹਿਬ ਦਾ ਸ਼ੇਰ ਹੈ, ਪਿੰਡ ਵਿੱਚ ਜਿਹਦੇ ਗੱਡੇ ਚੱਲਦੇ ਹੁਕਮ ਅਤੇ ਸਰਦਾਰੀ, ਪਿੰਡ ਵਿੱਚ ਜਿਹਦੇ ਗੱਡੇ ਚੱਲਦੇ ਹੁਕਮ ਅਤੇ ਸਰਦਾਰੀ, ਸ਼ਹਿਰ ਜਾ ਕੇ ਬਣ ਜਾਂਦੇ ਨੇ ਬੱਸ ਦੀ ਇੱਕ ਸਵਾਰੀ। ਸ਼ਹਿਰ ਜਾ ਕੇ ਤੁਸੀਂ ਤਹਿਸੀਲਦਾਰ ਚ, ਤਹਿਸੀਲਾਂ ਜਾ ਕੇ, ਦਫ਼ਤਰਾਂ ਜਾ ਕੇ ਬੇਇੱਜ਼ਤੀਆਂ ਕਰਾਉਂਦੇ ਜੀ ਸਾਡੇ ਬਜ਼ੁਰਗ, ਕਿੰਨੇ ਸਾਲ ਹੋ ਗਏ ਜੀ। ਹੁਣ ਇੱਜ਼ਤ ਦੀ ਘੱਟੋ ਘੱਟ ਇੱਜ਼ਤ ਮਿਲੂਗੀ, ਮਾਨ ਸਨਮਾਨ ਮਿਲੂਗਾ। ਹੁਣ ਏਸੀ ਤਹਿਸੀਲਾਂ ਬਣਾਤੀਆਂ, ਏਸੀ ਸਬ ਡਿਵੀਜ਼ਨਾਂ ਬਣਾਤੀਆਂ, ਵੇਟਿੰਗ ਏਰੀਆ, ਪਾਣੀ ਪੀਣ ਨੂੰ ਵਧੀਆ ਬਾਥਰੂਮ। ਹੁਣ ਇਹ ਨਹੀਂ ਹੈਗਾ ਵੀ ਯਾਰ ਕਿੱਥੇ ਫਸ ਗਏ। ਨਾਲੇ ਮੈਂ ਤਾਂ ਉਹ ਵੀ ਕਹਤਾ, ਮੈਂ ਕਿਹਾ ਯਾਰ ਲਾਲ ਜਿਹੀਆਂ ਇੱਟਾਂ ਨਹੀਂ ਲਾਉਣੀਆਂ ਕਿਸੇ ਵੀ ਬਿਲਡਿੰਗ 'ਚ, ਵਧੀਆ ਹੋਰ ਰੰਗ ਦੀਆਂ ਲਾਓ। ਲਾਲ ਜਿਹੀਆਂ ਇੱਟਾਂ ਤੋਂ ਦੁਖੀ ਆਏ ਪਏ ਆ। ਲਾਲ ਜਿਹੀਆਂ ਇੱਟਾਂ ਦਾ ਮਤਲਬ ਹੈ ਲੁੱਟ ਹੋਊਗੀ। ਇਹ ਲੋਕਾਂ ਨੂੰ ਐਂ ਲੱਗਦਾ ਸਾਡਾ ਖੂਨ ਹੀ ਲੱਗਿਆ ਹੋਇਆ ਇਹਨਾਂ ਇੱਟਾਂ 'ਚ, ਬਸ ਲੱਗਿਆ ਵੀ ਹੋਇਆ ਯਾਰ ਵੈਸੇ। ਸੋ ਇੱਟਾਂ ਹੀ ਬਦਲਦੀਆਂ, ਇਸ ਤੱਕ ਰੰਗ ਬਦਲੋ ਯਾਰ, ਲੋਕਾਂ ਦਾ ਜਾਣ ਨੂੰ ਜੀ ਕਰੇ ਵੀ ਵਧੀਆ ਯਾਰ ਚਲੋ ਬਿਲਡਿੰਗ ਵਧੀਆ ਜੀ ਲੱਗਦੀ ਹੈ, ਚਲ ਠੀਕ ਹੋਊਗਾ, ਪਹਿਲਾਂ ਵਾਲੀ ਤਹਿਸੀਲ। ਸੋ ਪਹਿਲੀ ਇਮੇਜ ਬਣਾ ਰੱਖੀ ਆ ਵੀ ਐਂ ਪੈਸੇ ਦੇਣੇ ਹੀ ਪੈਣਗੇ ਆ, ਤਾਂ ਇੱਥੇ ਤਾਂ ਕੰਮ ਚੱਲੂਗਾ ਹੀ ਚੱਲੂਗਾ। ਇਹ ਕੰਮ ਬੰਦ ਕਰ ਦੇਣਾ। ਤੇ ਅੱਜ ਜਮਾਬੰਦੀਆਂ, ਫਰਦਾਂ, ਇੰਤਕਾਲ ਹਨਾ, ਜਾਂ NRI ਭਰਾ ਨੇ ਉੱਥੇ ਬੈਠੇ ਉਹਨਾਂ ਦੀ ਸ਼ਿਕਾਇਤਾਂ ਆਉਂਦੀਆਂ ਸੀ, ਸਾਡੀ ਜ਼ਮੀਨ ਦੱਬ ਲਈ ਜੀ, ਸਾਡਾ ਕੀ ਇੰਤਕਾਲ, ਸਾਨੂੰ ਆਉਣਾ ਪਊਗਾ ਜੀ, ਟਿਕਟ ਲੈ ਕੇ ਆਉਣਾ ਪੈਂਦਾ, ਫਿਰ ਇੱਥੇ ਨਹੀਂ ਟਾਈਮ ਮਿਲਦਾ ਹਨਾ, ਜਾਣਾ ਹੈ ਜੀ ਕੰਮ ਤੇ, ਉੱਥੇ ਸਾਡਾ ਕੰਮ ਛੁੱਟ ਜੂਗਾ। ਉਹ ਸਾਰਾ ਹੁਣ ਆਨਲਾਈਨ ਬਹਿ ਕੇ, ਤੇ NRI ਭਰਾ ਵੀ ਮਿਲੇ ਮੈਨੂੰ, ਉਹ ਕਹਿੰਦੇ ਜੀ ਕੰਮ ਪਹਿਲਾਂ ਸਾਨੂੰ ਗੇੜੇ ਮਾਰਨੇ ਪਏ ਸੀ, ਮੋਬਾਈਲ ਤੇ ਹੋ ਗਿਆ ਜੀ ਕਹਿੰਦੇ ਕੰਮ। ਤੇ ਅੱਜ ਅਸੀਂ ਤਾਂ ਇਹੀ ਕਹਿਣਾ ਹੈ ਤੁਹਾਨੂੰ ਵੀ ਧੰਨਵਾਦ ਜੀ ਬਹੁਤ ਬਹੁਤ, ਵੀ ਸਾਨੂੰ ਜਿਹੜਾ ਕਿਉਂਕਿ ਉਹ ਆਪ ਉੱਥੇ ਜਾ ਕੇ ਦਸਾਂ ਨੌਂ ਦੀ ਮਿਹਨਤਾਂ ਕਰਦੇ ਨੇ, ਬਰਫਾਂ 'ਚ ਉੱਥੇ ਕੰਮ ਕਰਦੇ ਆ, 20-20 ਘੰਟੇ ਦੇ ਸ਼ਿਫਟਾਂ ਲਾਉਂਦੇ ਆ, ਤੇ ਉਹਨਾਂ ਦੀ ਜਿਹੜੀ ਇੱਥੇ ਵਾਲੀ ਜ਼ਮੀਨ ਆ ਉਹਨੂੰ ਕੋਈ ਆਹ ਤੁਹਾਡੇ ਵਾਲੀ ਦੱਬ ਲੈਂਦਾ, ਤਾਂ ਤੁਹਾਡੇ ਵਾਲੇ ਨੇ ਅੱਧੀਆਂ ਤੋਂ ਵੱਧ ਦੱਬੀਆਂ ਹੋਈਆਂ ਨੇ ਆ ਮਜੀਠੀਏ ਨੇ, ਹੈਂ। ਉਹ ਹੈ ਜੀ ਦੇਖਦੇ ਫਿਰਦੇ ਰਹਿੰਦੇ ਨੇ ਵੀ ਕੋਈ ਵਿਹਲੀ ਹੈਗੀ ਹੈ ਤਾਂ ਦੱਬ ਲਓ ਬਸ। ਫਿਰ ਮੁੜ ਕੇ ਕੌਣ ਇੱਥੇ ਕੌਣ ਲੜੂਗਾ ਪੰਗਾ ਉਹਨਾਂ ਨਾਲ, ਕੌਣ ਲੜੂਗਾ ਜੀ ਉਹਨਾਂ ਨਾਲ, ਕੌਣ ਲੜੂਗਾ? ਕਬਜ਼ਾ ਕੁਬਜ਼ਿਆਂ ਦੀ ਕੰਮ ਹੈ ਇਹਨਾਂ ਦਾ ਸਾਰਿਆਂ ਦਾ, ਕਬਜ਼ੇ ਕੀਤੇ ਹੋਏ ਇਹਨਾਂ ਨੇ। ਸੋ ਇਸ ਕਰਕੇ ਇਹਨਾਂ ਦਾ ਆਪਾਂ ਸਾਰਾ ਹੁਣ ਸਿਸਟਮ ਆਨਲਾਈਨ ਹੈ, ਹੁਣ ਨਹੀਂ ਐ ਹੋ ਸਕਦਾ। ਸੋ ਜਿਹਦਾ ਹੱਕ ਹੈ ਉਹਨੂੰ ਮਿਲੂਗਾ, ਔਰ ਸਰਕਾਰ ਵੱਲੋਂ ਕੋਈ ਤੁਹਾਡੇ ਵਿਰੁੱਧ ਫੈਸਲਾ ਨਹੀਂ ਲਿਆ ਜਾਊਗਾ। ਜਿੰਨੇ ਫੈਸਲੇ ਲਏ ਜਾਣਗੇ ਤੁਹਾਡੇ ਹੱਕ 'ਚ ਹੀ ਲਏ ਜਾਣਗੇ, ਤੁਹਾਨੂੰ ਪੁੱਛ ਕੇ ਲਏ ਜਾਣਗੇ, ਤੁਹਾਡੇ ਨਾਲ ਸਲਾਹ ਕਰਕੇ ਲਏ ਜਾਣਗੇ ਵੀ ਐਂ ਕਰ ਲਈਏ, ਤੁਸੀਂ ਕਹੋਗੇ ਹਾਂ ਆਹ ਕਰ ਲਓ ਤਾਂ ਠੀਕ ਹੈ। ਹੁਣ ਤੁਸੀਂ ਦੇਖੋ, ਮੈਨੂੰ ਇੱਕ ਸਰਪੰਚ ਸਾਹਿਬ ਮਿਲੇ, ਬੱਸ ਕਿਹੜੇ ਸਰਪੰਚ ਸੀ ਪਤਾ ਨਹੀਂ ਕਿੱਥੋਂ ਦੇ, ਬਾਹਰ ਬਾਹਰ ਖੜੇ ਸੀਗੇ, ਤੇ ਕਹਿੰਦੇ ਜੀ ਚਲੋ ਆਹ ਤਾਂ ਸਾਡਾ ਹੋ ਗਿਆ ਜੀ, ਅਸੀਂ ਤਾਂ ਪੰਚਾਇਤ ਦੀ ਜਮਾਬੰਦੀ ਕਢਾਉਣ ਆਏ ਸੀਗੇ, ਨਿਕਲ ਗਈ। ਇੱਕ ਧੰਨਵਾਦ ਹੋ ਰਿਹਾ ਜੀ, ਕਹਿੰਦੇ 15-15 16-16 ਘੰਟੇ ਬਿਜਲੀ ਆਉਂਦੀ ਹੈ ਜੀ, ਕਹਿੰਦੇ ਸੱਚੀ ਮੁੱਚੀ ਮੋਟਰਾਂ ਬੰਦ ਕਰਕੇ ਕਹਿੰਦੇ ਫਿਰ ਜਾਣਾ ਪੈਂਦਾ ਘਰੇ ਵੀ ਯਾਰ ਹੁਣ ਵੱਟਾਂ ਥੋੜੀ ਤੋੜਨੀਆਂ ਨੇ, ਕੱਲ ਨੂੰ ਲਾ ਲਾਂਗੇ ਪਾਣੀ। ਇਹ ਆਹੀ ਤਾਂ ਮੈਂ ਕਿਹਾ ਸੀ ਤੁਹਾਨੂੰ।
ਆਹੀ ਹੈ ਜੀ, ਠੀਕ ਆ। ਨਾਲੇ ਨਹਿਰਾਂ ਵਾਲਾ ਪਾ ਰਹੇ ਹਾਂ 700 ਕਿਲੋਮੀਟਰ ਤੋਂ ਜ਼ਿਆਦਾ ਅਸੀਂ ਕੱਸੀਆਂ, ਨਹਿਰਾਂ, ਪਾਈਪਾਂ ਪਾਤੀਆਂ ਥੱਲੇ ਹੈ, ਨਹਿਰਾਂ ਦਾ ਪਾਣੀ ਵੀ ਵਰਤ ਰਹੇ ਹਾਂ ਜੀ। ਹੈ ਜੀ, ਹਾਂ। ਉਹ ਪਹਿਲਾਂ 8 ਘੰਟੇ ਆਉਂਦੀ ਸੀ, ਉਹ ਵੀ ਟੁੱਟ ਕੇ ਆਉਂਦੀ ਸੀ ਜੀ। 2 ਘੰਟੇ ਆ ਗਈ, ਘੰਟਾ ਆਈ ਨਹੀਂ, ਫੇਰ ਕਿਆ ਖਾਲ ਮਰ ਗਿਆ ਹਨਾ। ਫੇਰ 2 ਘੰਟੇ ਆ ਗਈ, ਫੇਰ ਅੱਧੇ ਘੰਟਾ ਨਹੀਂ ਆਈ, ਫੇਰ ਖਾਲ ਮਰ ਗਿਆ। ਮਤਲਬ ਉਹਨੂੰ ਇੱਕ ਬੰਦੇ ਨੇ ਕੱਲ ਵੀਡੀਓ ਆਈ ਹੈ ਮੇਰੇ ਕੋਲੇ, ਉਹ ਕਹਿੰਦਾ ਵੀ ਪਹਿਲਾਂ ਮੈਂ ਇਸੇ ਕਿਆਰਾ, ਕਿਉਂਕਿ ਕਿੱਲੇ ਕਿੱਲੇ ਦਾ, ਪੌਣੇ ਪੌਣੇ ਕਿੱਲੇ ਦਾ ਕਿਆਰਾ ਹੁੰਦਾ ਹੈ ਝੋਨੇ ਦਾ, ਕਹਿੰਦਾ ਪਹਿਲਾਂ 2 ਦਿਨਾਂ 'ਚ ਭਰਦਾ ਸੀ, ਕਹਿੰਦਾ ਇਹ 8-8 ਘੰਟੇ ਪਾ ਕੇ ਫਿਰ ਦੂਜੇ ਦਿਨ ਕੱਦੂ ਕਰਦੇ ਸੀ ਹਨਾ। ਤੇ ਹੁਣ ਕਹਿੰਦਾ ਕੀ ਹੈ, 10-11 ਘੰਟੇ ਆਈ ਹੈ, 10-11 ਘੰਟੇ 'ਚ ਕਹਿੰਦਾ ਭਰ ਗਿਆ, ਲੈ ਕੱਦੂ ਕਰਦਾ, ਮੋਟਰ ਬੰਦ। ਕਹਿੰਦਾ ਨਾਲੇ ਤਾਂ ਇਹ ਬਿਜਲੀ ਬਚ ਗਈ ਜੀ, ਪਹਿਲਾਂ 16 ਘੰਟਿਆਂ 'ਚ ਭਰਦਾ ਸੀ, ਹੁਣ 11 'ਚ ਭਰ ਗਿਆ, 5 ਘੰਟੇ ਬਿਜਲੀ ਬਚ ਗਈ। 5 ਘੰਟੇ ਬਿਜਲੀ ਬੰਦ ਦਾ ਮਤਲਬ ਹੈ 5 ਘੰਟੇ ਧਰਤੀ 'ਚੋਂ ਪਾਣੀ ਵੀ ਨਹੀਂ ਕੱਢਿਆ ਨਾ, ਉਹ ਵੀ ਬਚ ਗਿਆ ਜੀ। ਠੀਕ ਹੈ ਨਾ? ਸੋ ਇਸ ਕਰਕੇ ਇਹ ਟੈਕਨੀਕਲ ਗੱਲਾਂ ਨੇ, ਪਹਿਲਾਂ ਕਿਸੇ ਨੇ ਧਿਆਨ ਨਹੀਂ ਦਿੱਤਾ। ਹੁਣ ਤੁਸੀਂ ਸਾਨੂੰ ਜ਼ਿੰਮੇਵਾਰੀ ਦਿੱਤੀ ਨਾ, ਅਸੀਂ ਤਾਂ ਕੱਸੀਆਂ ਦੇ ਖਾਲਾਂ ਵਾਲੇ ਹਾਂ, ਅਸੀਂ ਤਾਂ ਟੋਬਿਆਂ ਦੇ ਹਾਂ, ਟੋਬਿਆਂ 'ਚ ਮੱਝਾਂ ਨੇ ਪੂਛਾਂ ਫੜ ਕੇ ਤਾਰੀਆਂ ਲਾਉਂਦੇ ਰਹੇ ਹਾਂ। ਠੀਕ ਹੈ ਨਾ? ਆਪਾਂ ਤੋਂ ਵੱਧ ਕਿਹਨੂੰ ਪਤਾ ਵੀ ਕੀ ਹੁੰਦਾ। ਆ ਪਾਣੀ ਦਾ ਵੀ ਇਹੀ ਹੋਇਆ ਸੀਗਾ, ਜਦੋਂ ਹੁਣ ਹਰਿਆਣਾ ਪਾਣੀ ਮੰਗਦਾ ਸੀ, ਅਸੀਂ ਕਿਹਾ ਹੈ ਨਹੀਂ, ਆਪਦੇ ਹਿੱਸੇ ਤੁਸੀਂ ਵਰਤ ਲਿਆ, ਉਹ ਤੁਹਾਨੂੰ ਮਈ 'ਚ ਮਿਲੂਗਾ ਵੀ ਮਈ ਤੋਂ ਮਈ 'ਚ ਆਪਦਾ ਹਿਸਾਬ ਹੁੰਦਾ, ਕੋਟਾ ਤੁਹਾਡਾ ਮਈ 'ਚ ਮਿਲ ਜੂਗਾ। ਤੁਸੀਂ ਪਹਿਲਾਂ ਵਰਤ ਲਿਆ, ਕਿਉਂ ਵਰਤ ਲਿਆ? ਕਹਿੰਦੇ ਪਹਿਲਾਂ ਸਾਨੂੰ ਮਿਲ ਜਾਂਦਾ ਹੁੰਦਾ ਸੀ। ਮੈਂ ਕਿਹਾ ਪਹਿਲਾਂ ਵਾਲੇ ਚਲੇ ਗਏ ਜਿਹੜੇ ਤੁਹਾਨੂੰ ਪਹਿਲਾਂ ਐ ਪਾਣੀ ਦਿੰਦੇ ਹੁੰਦੇ ਸੀ, ਅਸੀਂ ਨਹੀਂ ਦਿੰਦੇ ਪਾਣੀ। ਹੈਂ, ਕਹਿੰਦੇ ਅਸੀਂ ਤਾਂ ਨੱਕਾ ਵੱਢਾਂਗੇ, ਉੱਥੇ ਨੰਗਲ ਜਾ ਕੇ ਐਂ ਚੱਕਾਂਗੇ। ਮੈਂ ਨੰਗਲ ਚਲੇ ਗਿਆ, ਮੈਂ ਕਿਹਾ ਆ ਜਾਓ ਫਿਰ, ਕਿਹੜਾ ਆਉਂਦਾ ਇੱਥੇ ਫਿਰ। ਠੀਕ, ਫਿਰ ਐਂ ਵੀ ਕਰਨਾ ਪੈਂਦਾ, ਹੋਰ ਕੀ ਕਰੀਏ ਫਿਰ? ਪਾਣੀ ਪਿੱਛੇ ਬੰਦਾ ਮਾਰ ਦਿੰਦੇ ਆਪਾਂ ਯਾਰ, ਕਤਲ ਹੋਏ ਹੋਏ ਨੇ ਪਾਣੀਆਂ ਪਿੱਛੇ। ਮੈਂ ਜਦੋਂ ਜਾਂਦਾ ਸੀ ਕੱਸੀ ਦਾ ਪਾਣੀ ਲਾਉਣ, ਸਾਨੂੰ 5.5 ਕਿੱਲੇ ਆ ਉਸ ਨੱਕੇ ਤੇ, ਮਤਲਬ 14-15 ਮਿੰਟ ਮਿਲਦੇ ਸੀ ਇੱਕ ਇੱਕ ਕਿੱਲੇ ਦੇ, ਸਮਝ ਲਓ ਵੀ 70 ਕੁ ਮਿੰਟ ਹੋ ਗਏ, 70-75 ਮਿੰਟ। ਤੇ 12:15 ਵਜੇ ਵੱਢਣਾ ਸੀ ਰਾਤ ਨੂੰ ਉਹਨੇ, ਅਗਲੇ ਨੇ, ਗਾਹਾਂ ਵਾਲੇ ਨੇ, ਸਾਡਾ ਸਿੱਖਿਆ ਚ ਸੀ ਬਿੱਕਰ, ਤੇ 12 ਵਜੇ ਆ ਜਾਂਦਾ ਸੀ ਉਹ। ਪਹਿਲਾਂ ਤਾਂ ਲਿਆ ਕੇ।